کیا سماٹ بورڈ کے چلا దేం చూసి చూసి మరియు ఏనా ਬਾਕੀ ਮਾਮਲੇ ਅਸਾਈ ਅੱਜ ਜੁਨੇਕੇ ਪੰਪ ਹਰੀਕੇ ਇੱਕ ਐਸਐਚਓ ਹਰੀਕੇ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਲਟੋ ਸਵਾਰ ਦੇ ਵਿੱਚ ਦੋ ਮੁੰਡੇ ਦੇ ਸਵਾਰ ਨੇ ਉਹਨਾਂ ਨੇ ਬੰਦੇ ਕੋਲੋਂ 10000 ਰੁਪਏ ਤੇ ਉਹਦੀ ਆਲਟੋ ਗੱਡੀ ਦੀ ਚਾਬੀ ਜਿਹੜੀ ਆ ਖੋ ਕੇ ਭੱਜੇ ਆ ਉਥੇ ਮੌਕੇ ਤੇ ਇਨਫੋਰਮੇਸ਼ਨ ਮਿਲਦਈ ਐ ਐਸਐਚਓ ਹਰੀਕੇ ਨੇ ਦੋਸ਼ਿਆਂ ਦਾ ਪਿੱਛਾ ਕੀਤਾ ਤੇ ਉਥੋਂ ਵੱਜਦੇ ਹੋਏ ਇਹਨਾਂ ਨੇ ਗੱਡੀ ਜਿਹੜੀ ਆ ਪੱਟੀ ਵੱਲ ਨੂੰ ਆਪਣੀ ਮੋੜ ਲਈ ਸੀਗੀ ਨਾਲ ਹੀ ਅੱਗੇ ਆਪਣੇ ਐਸਐਚਓ ਸਦਰਪੱਟੀ ਅ ਵਰਸ਼ਰਨ ਸਿੰਘ ਇਹਨਾਂ ਨੂੰ ਐਸਐਚਓ ਨੇ ਇਨਫੋਰਮ ਕੀਤਾ ਤੇ ਆ ਜਦੋਂ ਗੱਡੀ ਦਾ ਪੁਲਿਸ ਪਿੱਛਾ ਕਰ ਰਹੀ ਸੀਗੀ ਤੇ ਉਹ ਇੱਥੇ ਆਪਣੇ ਬਾਗ ਲੱਗ ਗਿਆ ਕੱਚੀ ਪਟੜੀ ਤੇ ਇਹਨਾਂ ਦੀ ਗੱਡੀ ਧਾਰ ਲਈ ਤੇ ਗੱਡੀ ਤੋਂ ਗੱਡੀ ਰੋਕ ਕੇ ਪੁਲਿਸ ਜਦੋਂ ਮਗਰੀ ਨਾਲੇ ਭੱਜੀ ਹੈ ਤੇ ਇਹ ਬਾਗ ਦੇ ਵਿੱਚ ਦੋਵੇਂ ਜਣੇ ਵੜ ਗਏ ਆ ਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਜੱਪਾ ਪਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇੱਕ ਦੋਸ਼ੀ ਜਿਹੜਾ ਕਿ ਅੰਗਰੇਜ਼ ਸਿੰਘ ਇਹਨੇ ਪੁਲਿਸ ਦਾ ਜਿਹੜਾ ਪੀਐਚ ਦਾ ਜਵਾਨ ਸੀਗਾ ਉਹ ਉਹਦੇ ਉਹਦੇ ਸ ਫਾਇਰ ਉਹਦੇ ਵੱਲ ਸਿੱਧਾ ਫਾਇਰ ਕੀਤਾ ਜਿਹੜਾ ਕਿ ਉਹਦੀ ਪੱਗ ਤੇ ਲੱਗ ਕੇ ਉਹਦਾ ਬਚਾਅ ਹੋ ਗਿਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਜਦੋਂ ਫਾਇਰਿੰਗ ਕੀਤੀ ਗਈ ਤੇ ਜਿਹੜਾ ਅੰਗਰੇਜ਼ ਸਿੰਘ ਸੀਗਾ ਇਹਦੀ ਲੱਤ ਤੇ ਵਿੱਚ ਗੋਲੀ ਵੱਜੀ ਤੇ ਇਹਨੂੰ ਕਾਬੂ ਕੀਤਾ ਗਿਆ ਮੌਕੇ ਤੇ ਤੇ ਇਹਦੇ ਕੋਲੋਂ ਜਿਹੜਾ ਹਥਿਆਰ ਸੀ ਬੱਤੀ ਬੋਰ ਦਾ ਉਹ ਬਰਾਮਦ ਹੋਇਆ ਦੂਜਾ ਦੋਸ਼ੀ ਜਿਹੜਾ ਸੀਗਾ ਗੁਰਬੇਸ ਸਿੰਘ ਉਹ ਜੇ ਤੁਸੀਂ ਜਿਵੇਂ ਇੱਥੇ ਮੌਕੇ ਦੇ ਵੇਖਿਆ ਕਾਫੀ ਵੱਡਾ ਬਾਗ ਹੈ ਤੇ ਦਰਕਰ ਆ ਜਿਹੜੇ ਜੰਗਲ ਜੰਗਲ ਇਹਦਾ ਆੜ ਲੈਂਦੇ ਹੋਏ ਮੌਕੇ ਤੋਂ ਵੱਜਨ ਚ ਫਰਾਰ ਹੋ ਗਿਆ ਸਰ ਕੋਈ ਪਰਚੇ ਜਿਹੜੇ ਕੋਈ ਦਰਜੇਗੇ ਨੇ ਇਹਨਾਂ ਤੇ ਪਹਿਲਾਂ ਇਹਨਾਂ ਤੇ 5 ਮੁਕਦਮੇ ਆਲਰੇਡੀ ਆਰਮਡ ਲੂਟ ਤੇ ਰੋਬਰੀ ਦੇ ਦਰਜ ਨੇ ਤੇ ਇਹ ਜੇਲ੍ਹ ਚ ਵੀ ਲੈ ਕੇ ਆਏ ਨੇ ਇਸ ਤੋਂ ਬਾਅਦ ਇੱਕ 80/24 ਮੁਕਦਮਾ ਸੀਗਾ ਜਿਹੜਾ ਕਿ ਇਹਨਾਂ ਦੇ ਜਿਹਦੇ ਵਿੱਚ ਉੜਿੰਦੇ ਸੀਗੇ ਤੇ ਅੱਜ ਵੀ ਜਦੋਂ ਇਹ ਵਾਰਦਾਤ ਕਰਕੇ ਅੱਜ ਇੱਕ ਵਾਰਦਾਤ ਕਰਕੇ ਵਜੇ ਸੀਗੀ ਉਹਦੇ ਵਿੱਚ ਵੀ ਇਹ ਪੁਲਿਸ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਐਨਕਾਊਂਟਰ ਤੋਂ ਬਾਅਦ ਜਿਹੜਾ ਕਿ ਕਾਬੂ ਕੀਤਾ ਗਿਆ ਸਰ ਕੋਈ ਗੈਂਗ ਨਾਲ ਰਿਲੇਟਡ ਆ ਦੇਖੋ ਹੁਣੇ ਬਿਲਕੁਲ ਅਸੀਂ मौके ਤੇ ਪਹੁੰਚੇ ਹੀ ਹੈ ਇਹ ਦੋਵੇਂ ਬੰਦੇ ਦੇ ਕਾਮਨ ਹੀ ਪਰਚੇ ਸੀਗੇ ਤੇ ਇਹਨਾਂ ਨਾਲ ਹੋਰ ਕਿਹੜੇ-ਕਿਹੜੇ ਲੁੱਟਖੋਹਾਂ ਦੀ ਵਾਰਦਾਤ ਚ ਨਿਵੋਲ ਸੀਗੀ ਉਹ ਅੱਗੇ ਦੀ ਤਫ਼ਤੀਸ਼ ਅਸੀਂ ਕਰਦੇ ਨੇ ਠੀਕ